ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਦੇ ਉੱਤੇ। ਅੱਜ ਗੱਲ ਕਰਾਂਗੇ ਜੀ ਜ਼ਿੰਕ ਬਾਰੇ ਤੇ ਫਿਊਰੀ ਬਾਰੇ ਤੇ ਰੀਜੈਂਟ ਬਾਰੇ, ਠੀਕ ਹੈ। ਪੂਰੇ ਤੱਥਾਂ ਦੇ ਆਧਾਰ ਤੇ ਵੀਡੀਓ ਪਾਵਾਂਗੇ। MSc physics non medical student ਹਾਂ ਅਸੀਂ ਤੇ ਪੂਰੇ ਰਿਸਰਚ ਦੇ ਨਾਲ ਪਾਵਾਂਗੇ। ਪਹਿਲੀ ਗੱਲ ਕਹਿੰਦੇ ਵੀ ਆਪਾਂ ਜ਼ਿੰਕ ਸਲਫੇਟ ਜਾਂ ਜ਼ਿੰਕ ਨੂੰ ਯੂਰੀਆ ਦੇ ਵਿੱਚ ਮਿਕਸ ਕਰ ਸਕਦੇ ਹਾਂ। ਤਾਂ ਵੈਸੇ ਤਾਂ ਆਪਣੀ ਮਜਬੂਰੀ ਬਣ ਗਈ ਵੀ ਵਾਰੀ-ਵਾਰੀ ਖੇਤ ਦੇ ਵਿੱਚ ਨਹੀਂ ਵੜ ਸਕਦੇ, ਕਿਉਂਕਿ ਤਜਰਬਾ ਮੈਨੂੰ ਵੀ 5-6 ਸਾਲਾਂ ਦਾ ਲਗਾਤਾਰ ਖੇਤੀ ਦਾ ਹੋ ਰਿਹਾ, ਮੈਂ ਵੀ ਯੂਰੀਆ ਦੇ ਵਿੱਚ ਮਿਕਸ ਕਰਕੇ ਹੀ ਪਾਉਣਾ। ਪਰ ਜੇ ਆਪਾਂ ਯੂਰੀਆ ਦੇ ਵਿੱਚ ਮਿਕਸ ਕਰਕੇ ਇਹਨੂੰ ਪਾਵਾਂਗੇ ਤਾਂ ਇਹਦੇ ਥੋੜ੍ਹੇ ਜਿਹੇ ਨੁਕਸਾਨ ਨੇ। ਇਹਦੇ ਮਤਲਬ ਕੀ ਹੁੰਦਾ ਵੀ ਜਿਹੜਾ ਯੂਰੀਆ ਘੁਲਣੀ ਆ ਮਿੱਟੀ 'ਚੋਂ ਛੇਤੀ ਨਹੀਂ ਘੁਲਦੀ, ਉਹ ਹਾਈਡਰੋਲਿਸਿਸ ਦੇ ਵਿੱਚ ਲੇਟ ਹੋ ਜਾਂਦਾ। ਪਰ ਇੰਨੀਆਂ ਨਿੱਕੀਆਂ ਮੋਟੀਆਂ ਗੱਲਾਂ ਨੂੰ ਆਪਾਂ ਧਿਆਨ 'ਚ ਨਹੀਂ ਦਿੰਦੇ। ਜੇ ਧਿਆਨ 'ਚ ਕਿੱਲੇ 'ਤੇ ਟਰਾਇਲ ਕਰਕੇ ਦੇਖੋਗੇ ਤਾਂ ਬਹੁਤ ਨਜ਼ਾਰਾ ਆਊਗਾ ਤੁਹਾਨੂੰ। ਮੈਂ ਵੀ ਕੀਤਾ ਐਤਕੀ, ਪਿਛਲੇ ਸਾਲ ਵੀ ਕਰਿਆ ਸੀ ਤਾਂ ਬਹੁਤ ਵਧੀਆ ਰਿਜ਼ਲਟ ਮਿਲੇ। ਜ਼ਿੰਕ ਨਾਲ ਕੀ ਹੁੰਦਾ? ਜ਼ਿੰਕ ਦੀ ਘਾਟ ਜੇ ਆਵੇ ਤਾਂ ਪੱਤਾ ਵੱਧਦਾ ਨਹੀਂ, ਠੀਕ ਹੈ, ਬੂਟਾ ਨਹੀਂ ਵੱਧਦਾ, ਜੜ੍ਹਾਂ ਨਹੀਂ ਉਨੀਆਂ ਥੱਲੇ ਡੂੰਘੀਆਂ ਜਾਂਦੀਆਂ, ਠੀਕ ਹੈ, ਅਤੇ ਪੱਤੇ ਦੇ ਵਿੱਚ ਜਿਹੜੇ ਮਾਰਜਨ ਨੇ ਉਹ ਉਸ ਲੈਵਲ ਦੇ ਨਹੀਂ ਹੁੰਦੇ, ਯਾਨੀ ਬੂਟਾ ਗਰੋਥ ਨਹੀਂ ਕਰਦਾ। ਉਸ ਤੋਂ ਬਾਅਦ ਤੀਜੀ ਗੱਲ ਕਹਿੰਦੇ DAP ਨਾਲ ਮਿਕਸ ਕਰ ਸਕਦੇ ਹਾਂ ਜ਼ਿੰਕ ਨੂੰ। ਜ਼ਿੰਕ ਨੂੰ DAP ਨਾਲ ਤਾਂ ਬਿਲਕੁਲ ਹੀ ਨਹੀਂ ਮਿਕਸ ਕਰਦੇ, ਕਿਉਂਕਿ DAP ਦੇ ਵਿੱਚ ਫੋਸਫੋਰਸ ਹੁੰਦਾ, ਠੀਕ ਹੈ। ਫੋਸਫੋਰਸ, ਜਿਹੜੀ ਵੀ ਚੀਜ਼ 'ਚ ਫੋਸਫੋਰਸ ਆ ਗਈ ਉਹ ਤਾਂ ਐਂ ਮੰਨ ਲਓ ਵੀ ਕਾਟ ਵਾਲਾ ਕੰਮ ਹੀ ਹੈ, ਉਹਦੇ ਨਾਲ ਤਾਂ ਮਿਕਸ ਕਰਨਾ ਹੀ ਨਹੀਂ। ਅਤੇ ਪੋਟਾਸ਼ ਨਾਲ ਮਿਕਸ ਕਰ ਸਕਦੇ ਹਾਂ? ਹਾਂ, ਪੋਟਾਸ਼ ਨਾਲ ਮਿਕਸ ਕਰ ਸਕਦੇ ਹਾਂ, ਪਰ ਪੋਟਾਸ਼ ਨਾਲ ਮਿਕਸ ਤਾਂ ਕਰੋਗੇ ਜੇ ਤੁਸੀਂ ਜ਼ਿੰਕ ਦੀ ਕੁਆਂਟਿਟੀ ਜ਼ਿਆਦਾ ਰੱਖੋਗੇ। ਪਰ ਇਹ ਵੀ ਨਹੀਂ ਪੋਸੀਬਲ, ਕਿਉਂਕਿ ਆਪਾਂ ਜ਼ਿੰਕ ਤਾਂ ਪਾਉਣੇ ਆ 7-8 ਕਿੱਲੋ ਅਤੇ ਪੋਟਾਸ਼ ਪਾਉਣੇ ਆ ਆਪਾਂ 20 ਕਿੱਲੋ, ਤਾਂ ਇਹ ਵੀ ਨਹੀਂ ਪੋਸੀਬਲ, ਠੀਕ ਹੈ। ਅਤੇ ਕਨਕਲੂਜ਼ਨ ਐਂਡ 'ਤੇ ਕੱਢਾਂਗੇ ਸਾਰੇ। ਉਦੋਂ ਬਾਅਦ ਕਹਿੰਦੇ DAP ਨਾਲ ਕੀ ਨੁਕਸਾਨ ਨੇ? DAP ਜਦੋਂ ਨੁਕਸਾਨ ਕਰਦੀ ਹੈ, ਜੈਕ ਬੰਨ੍ਹ ਦਿੰਦੀ ਹੈ ਥੱਲੇ, ਤਾਂ ਜਿਨ੍ਹਾਂ ਨੇ DAP ਪਾਈ ਆ ਉਹ 10-15 ਦਿਨ ਰੋਕ ਕੇ ਪਾਉਣ ਜ਼ਿੰਕ ਸਲਫੇਟ, ਠੀਕ ਹੈ ਜੀ। ਰੀਜੈਂਟ ਦੀ ਗੱਲ ਕਰੀਏ, ਫਟੇਰੇ ਦੀ ਗੱਲ ਕਰੀਏ ਅਤੇ ਫਿਊਰੀ ਦੀ ਗੱਲ ਕਰੀਏ, ਤਿੰਨੇ ਇਨਸੈਕਟੀਸਾਈਡ ਨੇ, ਇਹਨਾਂ ਨੂੰ ਝੋਨੇ ਦੇ ਵਿੱਚ ਪਾਉਣ ਦਾ ਡੱਕਾ ਨਹੀਂ ਫਾਇਦਾ। ਹੁਣ ਪਾ ਕੇ ਤੁਸੀਂ ਇੱਕ ਹਿਸਾਬ ਦਾ ਬਿਮਾਰੀਆਂ ਨੂੰ ਸੱਦਾ ਦੇ ਰਹੇ ਹੋ। ਹਜੇ ਆਪਾਂ ਨੂੰ ਸੁੰਡੀ ਵਾਲੀਆਂ ਸਪਰੇਹਾਂ ਕਰਨੀਆਂ ਪਤਾ ਨਹੀਂ ਕਿੰਨੀਆਂ ਕੁ ਪੈਣਗੀਆਂ। ਯੂਰੀਆ ਘੱਟ ਰੱਖੋਗੇ ਤਾਂ ਤੁਹਾਡੇ ਕੋਲੇ ਬਿਮਾਰੀ ਵੀ ਘੱਟ ਆਊਗੀ। ਜੇ ਤੁਸੀਂ ਕੀਟਨਾਸ਼ਕ ਹੁਣੀ ਖੇਤ ਦੇ ਵਿੱਚ ਮਾਰ ਵਾੜਤੇ ਤਾਂ ਮਿੱਤਰ ਕੀੜੇ ਜਿਹੜੇ ਮਾਰ ਦੋਗੇ ਤੁਸੀਂ, ਠੀਕ ਹੈ। ਇਹਨਾਂ ਦਾ ਡੱਕਾ ਨਹੀਂ ਫਾਇਦਾ। ਹਾਂ, ਉਹ ਖੇਤ ਇਹਨੂੰ ਪਾ ਸਕਦੇ ਆ ਜਿੱਥੇ ਮਾੜਾ ਪਾਣੀ ਹੈ, ਮਾੜੇ ਵਾਹਨ ਨੇ, ਰੇਤਲੇ ਵਾਹਨ ਨੇ, ਉਹ ਸਾਰਾ ਹੀ ਤਜਰਬੇ ਕਰਦੇ ਨੇ ਕਿਸਾਨ ਭਰਾ ਅਤੇ ਉਹਨਾਂ ਨੂੰ ਕਰਨੇ ਵੀ ਚਾਹੀਦੇ ਨੇ। ਪਹਿਲੇ 15 ਤੋਂ ਲੈ ਕੇ 20 ਦਿਨ ਤੱਕ ਪਾਣੀ ਹੈ ਜਿਹੜਾ ਉਹ 3 ਇੰਚ ਤੱਕ ਭਰ ਕੇ ਰੱਖੋ, 2.5 ਤੋਂ 3 ਇੰਚ ਤੱਕ। ਆਹ ਤੁਸੀਂ ਦੇਖ ਸਕਦੇ ਹੋ, ਆਹ ਬੂਟਾ ਜੀ, ਇਹਦੀਆਂ ਸਟੇਜਾਂ ਹੁੰਦੀਆਂ ਨੇ, ਜਿਵੇਂ ਆਪਣੀ ਉਮਰ ਵੱਧਦੀ ਹੈ ਨਾ, ਪਹਿਲਾਂ ਜਵਾਕ, ਫਿਰ ਜਵਾਨੀ, ਫਿਰ ਬੁਢਾਪਾ, ਉਵੇਂ ਇਹਦੀ ਵੀ ਸਟੇਜ ਹੁੰਦੀ ਹੈ। ਆਪਾਂ ਇਹਨੂੰ ਵੈਜੀਟੇਟਿਵ ਸਟੇਜ 'ਤੇ ਤੱਕ, ਜਿੰਨੇ ਟਾਈਮ ਤੱਕ ਯਾਨੀ ਬੂਟਾ 40-45 ਦਿਨਾਂ ਦਾ ਨਹੀਂ ਹੁੰਦਾ, ਜਿਹੜੀਆਂ ਲੰਮੀਆਂ ਵਰਾਇਟੀਆਂ ਨੇ, ਅਤੇ ਛੋਟੀਆਂ ਵਰਾਇਟੀਆਂ 30-35 ਦਿਨਾਂ ਦੀਆਂ ਨਹੀਂ ਹੁੰਦੀਆਂ, ਉਦੋਂ ਤੱਕ ਆਪਾਂ ਇਹਦੀ ਖੁਰਾਕ ਹੈ ਜਿਹੜੀ ਤੱਤ ਨੇ ਇਹਨੂੰ ਜ਼ਰੂਰੀ ਪੂਰੇ ਕਰ ਦੇਣੇ ਆ। ਤਾਂ ਹੀ ਕਹਿ ਦਿੰਦੇ ਨੇ ਵੀ 40-45 ਤੱਕ ਰੇਹ ਪਾ ਦਿਓ ਜੀ, ਉਦੋਂ ਬਾਅਦ ਉਹਦਾ ਕੋਈ ਫਾਇਦਾ ਨਹੀਂ ਹੁੰਦਾ, ਠੀਕ ਹੈ। ਜ਼ਿੰਕ ਹੈ ਜਿਹੜੀ ਉਹ 15 ਦਿਨਾਂ ਤੋਂ ਪਹਿਲਾਂ ਪਹਿਲਾਂ ਤੁਸੀਂ ਪਾ ਦਿਓ। ਪੋਟਾਸ਼ ਆ ਜਿਹੜੀ ਉਹ 15 ਦਿਨਾਂ ਤੋਂ ਬਾਅਦ ਵੀ ਪਾ ਸਕਦੇ ਹੋ ਅਤੇ ਜਦੋਂ ਬੂਰ 'ਤੇ ਹੋਊ ਝੋਨਾ ਉਦੋਂ ਵੀ ਪਾ ਸਕਦੇ ਹੋ, ਪਹਿਲਾਂ ਪਾਤੀ ਤਾਂ ਪਹਿਲਾਂ ਵੀ ਪਾ ਸਕਦੇ ਹੋ। DAP ਵੈਸੇ ਮੈਨੂੰ ਲੱਗਦਾ ਲੋੜ ਨਹੀਂ ਹੁੰਦੀ, ਠੀਕ ਹੈ, ਕਿਉਂਕਿ ਆਪਾਂ ਕਣਕ ਦੇ ਵਿੱਚ ਪਾਈ ਜਾਂਦੇ ਆ, ਪਰ ਚੱਲੀ ਮਗਰ ਭੱਲੀ ਲਾ ਕੇ ਪਾਈ ਜਾਂਦੇ ਨੇ। ਸਭ ਤੋਂ ਮੇਨ ਮੁੱਦੇ ਦੀ ਗੱਲ ਆ ਵੀ ਮਿੱਟੀ ਟੈਸਟ ਕਰਾਓ ਆਪਦੀ। ਆਹ ਸਟੇਜਾਂ ਨੇ ਜੀ, ਟਿਲਰਿੰਗ ਸਟੇਜ, ਸੀਡਿੰਗ ਸਟੇਜ, ਜਿਵੇਂ ਮੈਂ ਦੱਸੀਆਂ, ਠੀਕ ਹੈ। ਮਿੱਟੀ ਟੈਸਟ ਕਰਾਓ, ਉਹਦੇ ਆਧਾਰ ਦੇ ਉੱਤੇ ਪਾਓ। ਜੇ ਫਿਰ ਵੀ ਮਣੀ ਰਾਮ ਨਹੀਂ ਖੜਦਾ ਤਾਂ ਹਾਈਬ੍ਰਿਡ ਝੋਨੇ ਵਾਲੇ 2 ਤੋਂ 2.5 ਗੱਟੇ ਵਰਤੋ, ਜਿਹੜੇ PR ਵਾਲੇ ਨੇ 3 ਵਰਤੋ, ਜਿਹੜੀਆਂ ਬਾਸਮਤੀ ਵਾਲੀਆਂ ਨੇ ਉਹ 1.5 ਤੋਂ 2 ਵਰਤੋ, ਤੇ ਜਿਹੜੇ ਮਾੜੇ ਪਾਣੀ ਨੇ ਉਹ ਜ਼ਿਆਦਾ ਵਰਤ ਸਕਦੇ ਨੇ। ਬਾਕੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਕਨਕਲੂਜਨ ਇਹੀ ਨਿਕਲਿਆ, ਐਂਡ ਦੇ ਉੱਤੇ ਸਿੱਟਾ ਇਹੀ ਨਿਕਲਿਆ ਵੀ ਜਿਹੜੀ ਖੁਰਾਕ ਆ ਉਹ ਜੇ ਇਕੱਲੀ ਯੂਰੀਆ ਵੀ ਪਾ ਦੋਗੇ, ਜਿੱਥੇ ਪਾਣੀ ਚੰਗਾ ਤਾਂ ਤੁਹਾਡਾ ਝੋਨਾ ਹੋ ਜਾਣਾ, ਕੋਈ ਬਹੁਤਾ ਫਰਕ ਨਹੀਂ ਪੈਣਾ, ਸਾਰਾ 5-7 ਮਣ ਦਾ ਫਰਕ ਪੈਂਦਾ। ਉਦੂੰ ਜ਼ਿਆਦਾ ਖਰਚਾ ਤੁਸੀਂ ਉਹਦੇ ਤੇ ਲੇਬਰ ਤੇ ਲਾ ਲਓ, ਠੀਕ ਹੈ, ਦਵਾਈਆਂ ਤੇ ਲਾ ਲਓ ਜਾਂ ਦੁਕਾਨਦਾਰ ਦੀ ਜੇਬ 'ਚ ਜਾਊਗਾ ਉਹ ਸਾਰਾ, ਤੁਹਾਨੂੰ ਕੋਈ ਡੱਕਾ ਫਾਇਦਾ ਨਹੀਂ ਹੁੰਦਾ, ਠੀਕ ਹੈ, ਜਿੰਨੇ ਕੁ ਸਾਡੇ ਤਜਰਬੇ ਨੇ। ਪਰ ਹਾਂ, ਜਿੱਥੇ ਮਾੜੇ ਪਾਣੀ ਨੇ, ਮਾੜੀਆਂ ਜ਼ਮੀਨਾਂ ਨੇ, ਉਹਨਾਂ ਨੂੰ ਸਾਰੇ ਟੋਟਕੇ ਕਰਨੇ ਪੈਂਦੇ ਨੇ, ਫਟੇਰੇ ਵੀ ਪਾਉਣੇ ਪੈਂਦੇ ਨੇ, ਠੀਕ ਹੈ ਜੀ, regent ਵੀ ਪਾਉਣੇ ਪੈਂਦੇ ਨੇ, ਮਾਈਕੋਰਾਜੇ ਵੀ ਪਾਉਣੇ ਪੈਂਦੇ ਨੇ, magnesium sulphate ਵੀ ਪਾਉਣੇ ਪੈਂਦੇ ਨੇ, ਸਾਰਾ ਕੁਝ ਪਾਉਣਾ ਪੈਂਦਾ। ਪਰ ਜਿੱਥੇ ਤਕੜੀ ਜ਼ਮੀਨ ਆ, ਤਕੜੇ ਪਾਣੀ ਨੇ, ਠੀਕ ਹੈ, ਜਾਂ ਚੰਗੀ ਮਾਨਸੂਨ ਆ ਗਈ, ਚੰਗੇ ਬਾਰਿਸ਼ ਪੈ ਗਈ, ਤਾਂ ਤੁਹਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਇਕੱਲੀ ਯੂਰੀਆ, zinc, ਠੀਕ ਹੈ, ਮੇਨ ਮੇਨ ਤੱਤ ਜਿਹੜੇ ਉੱਤੇ ਲੋਹੇ ਦੀ ਸਪਰੇਅ ਕਰ ਦਿਓ, ਜਾਲੀ ਬਾਹਲੀ ਗੱਲ ਹੈ, NPK ਦੀਆਂ ਦੋ ਸਪਰੇਹਾਂ ਕਰ ਦਿਓ, ਸਫੀਸ਼ੀਐਂਟ ਨੇ, ਵਾਧੂ ਨੇ, ਮੁੱਕਦੀਆਂ ਨਹੀਂ, 19-19 ਦੀਆਂ, ਠੀਕ ਹੈ। ਬੂਰ ਤੇ ਆ ਕੇ ਪੋਟਾਸ਼ ਪਾ ਕੇ ਦੇਖਿਓ, MOP 60% ਵਾਲੀ ਸਿਰਾ ਰਿਜ਼ਲਟ ਮਿਲੂਗੀ। ਜਿਹਨੇ ਥੱਲੇ ਪਾਤੀ ਉਹ ਤਾਂ ਪਾਵੇ ਨਾ, ਜਿਹਨੇ ਨਹੀਂ ਪਾਈ ਜ਼ਰੂਰ ਪਾਇਓ। ਵੀਡੀਓ ਪੈਂਦੀਆਂ ਰਹਿਣਗੀਆਂ ਜੀ। Thank you so much ਜੀ।